ਤੁਸੀਂ ਕਰੈਕਟਰ ਕੀਤਾ, ਦੁਨੀ ਚੰਦ ਦਾ ਕਰੈਕਟਰ ਕੀਤਾ ਤੁਸੀਂ, ਉਹ ਬੰਦਾ ਜਿਹੜਾ ਬਿਲਕੁਲ ਆਸਤਿਕ ਹਾਂ, ਜਿਹਨੂੰ ਰੱਬ ਤੇ ਕੋਈ ਯਕੀਨ ਨਹੀਂ ਹੈਗਾ, ਔਰ ਤੁਸੀਂ ਤਾਂ ਬਹੁਤ ਜ਼ਿਆਦਾ ਪਰਮਾਤਮਾ ਦੇ ਨਾਲ ਜੁੜੇ ਹੋਏ ਹੋ। ਉਸ ਕਰੈਕਟਰ ਨਿਭਾਉਣਾ ਤੁਹਾਡੇ ਲਈ, ਤੁਸੀਂ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲਿਆ ਵੀ ਮੈਂ ਉਹ ਕਰੈਕਟਰ ਨਿਭਾਉਣ ਜਾ ਰਿਹਾ ਜੋ ਤੁਹਾਨੂੰ ਮੰਨ ਹੀ ਨਹੀਂ ਰਿਹਾ?
ਦੁਨੀ ਚੰਦ ਨੂੰ ਮਿਸਅੰਡਰਸਟੂਡ ਕੀਤਾ ਹੈ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਹਿਸਟਰੀ ਦੇ ਨਾਲ ਥੋੜਾ ਜਿਹਾ ਨਾ ਕਰ ਦਿਆਂ। ਉਹ ਇੱਕ ਐਸਾ ਇਨਸਾਨ ਹੈ, ਉਹ ਆਪਣੇ ਪਰਿਵਾਰ ਨੂੰ ਬਹੁਤ ਪਿਆਰ ਕਰਦਾ, ਆਪਣੀ ਬੱਚਿਆਂ ਨੂੰ ਬਹੁਤ ਪਿਆਰ ਕਰਦਾ। ਉਹ ਐਸਾ ਇਨਸਾਨ ਹੈ ਜਿਹੜਾ ਮੰਦਿਰ ਬਣਾ ਰਿਹਾ ਹੈ, ਮਸਜਿਦਾਂ ਬਣਾ ਰਿਹਾ ਹੈ, ਰੱਬ ਨੂੰ ਬੜਾ ਮੰਨਦਾ ਹੈ, ਪੂਜਦਾ ਹੈ। ਉਹਨੇ ਕਦੇ ਕੰਪਲੇਂਟ ਨਹੀਂ ਕੀਤੀ ਕਿ ਮੇਰੇ ਘਰੇ 6 ਕੁੜੀਆਂ ਹੋ ਗਈਆਂ ਤੇ ਰੱਬ ਨੇ ਮੈਨੂੰ ਮੁੰਡਾ ਨਹੀਂ ਦਿੱਤਾ। ਠੀਕ ਹੈ, ਲੇਕਿਨ ਅਕਸਰ ਰਾਜ ਗੱਦੀ ਤੇ ਬੈਠਣ ਵਾਲੇ ਲੋਕ ਕੰਨਾਂ ਦੇ ਕੱਚੇ ਹੁੰਦੇ ਆ ਜਾਂ ਉਹਨਾਂ ਦੇ ਅਹਿਲਕਾਰ ਜਿਹੜੇ ਆ ਬੈਠੇ ਆ ਇਹੋ ਜਿਹੇ, ਉਹ ਉਹਨਾਂ ਨੂੰ ਗਲਤ ਐਡਵਾਈਸ ਦਿੰਦੇ ਆ। ਮਤਲਬ ਉਹਨਾਂ ਕਰੈਕਟਰ ਕੀਤਾ। ਜੇ ਦੁਨੀ ਚੰਦ ਦੇ ਦਿਮਾਗ 'ਚ ਗੱਲ ਕਿਹਨੇ ਪਾਈ ਕਿ ਰਾਜਾ ਜੀ ਤੁਸੀਂ ਦੂਜਾ ਵਿਆਹ ਕਰਾ ਲਓ, ਵਾਰਿਸ ਪੈਦਾ ਹੋਊਗਾ, ਇਹ ਤਾਂ ਤੁਹਾਡੀ ਵਾਈਫ ਪਹਿਲੀ ਨੇ 6 ਕੁੜੀਆਂ ਦਿੱਤੀਆਂ, ਉਹਨੇ ਤਾਂ ਕਦੇ ਨਹੀਂ ਸੀ ਕਿਹਾ। ਉਹਨੇ ਗੱਲ ਕਹੀ ਵੀ ਵੀ ਤੇਰਾ ਦਿਮਾਗ ਖਰਾਬ ਹੈ, ਲੋਕ ਕੀ ਕਹਿਣਗੇ। ਲੇਕਿਨ ਰਾਜਗੱਦੀ ਤੇ ਬੈਠਣ ਵਾਲੇ ਲੋਕਾਂ ਨੂੰ ਇਹ ਹਰ ਰਾਜੇ ਨਾਲ ਹੋਇਆ, ਅੱਜ ਵੀ ਹੋ ਰਿਹਾ। ਕੰਨ ਭਰੇ ਜਾਂਦੇ ਆ, ਭਰੇ ਜਾਂਦੇ ਆ, ਭਰੇ ਜਾਂਦੇ, ਦਿਮਾਗ 'ਚ ਆਉਂਦੀ ਗੱਲ। ਹੁਣ ਰੱਬ ਨੂੰ ਮੰਨਣ ਵਾਲੇ ਦੀ ਇੱਕ ਬਹੁਤ ਵੱਡੀ ਸਮੱਸਿਆ ਵੀ ਹੈ ਕਿ ਮੈਂ ਬੜਾ ਪਾਠ ਕਰਦਾ, ਮੈਂ ਬੜਾ ਜਪਦਾ, ਮੈਂ 5 ਬਾਣੀਆਂ ਪੜ੍ਹਦਾ, ਮੈਂ 5 ਵਜੇ ਉੱਠਦਾ, ਮੈਂ ਵਾਹਿਗੁਰੂ ਵਾਹਿਗੁਰੂ ਰੋਜ਼ ਕਰਦਾ, ਮੈਂ ਕਦੇ ਨਹੀਂ ਕਿਹਾ ਕਿ ਪਰਮਾਤਮਾ ਤੇਰਾ ਸ਼ੁਕਰ ਹੈ ਕਿ ਮਹਾਰਾਜ ਤੂੰ 3 ਵਜੇ ਮੈਨੂੰ ਉਠਾ ਕੇ ਆਪਣਾ ਨਾਮ ਜਪਾਇਆ। ਗੱਲ ਇੰਨੀ ਹੈ। ਔਰ ਜਿਹੜਾ ਸਵਾਲ ਤੁਸੀਂ ਪੁੱਛਿਆ, ਮੈਂ ਜਦ ਕਰੈਕਟਰ ਕੋਈ ਵੀ ਕਰਨ ਜਾਂਦਾ ਨਾ, ਮੇਰਾ ਇੱਕੋ ਹੀ ਇਸ਼ਟ ਹੈ, ਮੇਰਾ ਇੱਕੋ ਹੀ ਪਰਿਵਾਰ ਹੈ, 10 ਗੁਰੂ ਸਾਹਿਬਾਨ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ਼ਹੀਦ ਸਿੰਘ, ਬਾਬਾ ਦੀਪ ਸਿੰਘ ਜੀ ਤੇ ਅਕਾਲ ਪੁਰਖ, ਇਹ ਮੇਰਾ ਪਰਿਵਾਰ ਹੈ। ਮੈਂ ਘਰ ਦੇ ਡਿਸੀਜਨ, ਆਪਣੇ ਡਿਸੀਜਨ ਸ਼ੁਰੂ ਤੋਂ ਜਦੋਂ 5 ਸਾਲ ਦਾ ਸੀ, ਮੱਥਾ ਟੇਕ ਕੇ ਕਹਿ ਮਹਾਰਾਜ ਆਹ ਹੋ ਰਿਹਾ, ਆਹ ਗੱਲ ਆ, ਆਹ ਬਾਤ ਆ, ਦੱਸੋ ਕੀ ਕਰਨਾ, ਤੁਸੀਂ ਜੋ ਕਰਾਉਣਾ ਤੁਸੀਂ ਕਰਨਾ, ਮੇਰੇ ਕੱਖ ਨਹੀਂ। ਇਸ ਕਰੈਕਟਰ ਨੂੰ ਜਦ ਸੁਣਾਇਆ ਸੀਗਾ, ਮੈਨੂੰ ਲੱਗਿਆ ਸੀ ਕਿ ਮੈਂ ਯਾਰ ਰੱਬ ਦੇ ਉਲਟ ਕੰਮ ਨਹੀਂ ਕਰ ਸਕਦਾ। ਮੈਂ ਔਰੰਗਜ਼ੇਬ ਦਾ ਵੀ ਕਰੈਕਟਰ ਕਰ ਰਿਹਾ, ਮੇਰੇ ਕੋਲ ਫਿਲਮ ਆਈ ਹੈ ਇੱਕ, ਉਹਨਾਂ ਨੂੰ ਕਨਵਿੰਸ ਕਰਨ ਨੂੰ ਮੈਨੂੰ ਜਦ ਤੱਕ ਗੁਰੂ ਘਰ ਤੋਂ ਹਾਂ ਨਹੀਂ ਹੋਈ, ਮੈਂ ਹਾਂ ਨਹੀਂ ਕਹੀ। ਹੁਣ ਮੈਂ ਪਰਮਜੀਤ ਨੂੰ ਹਾਂ ਕੀਤੀ ਹੈ, ਮਹੀਨਾ ਹੋ ਗਿਆ, ਜਦ ਤੱਕ ਅਰਦਾਸ ਕਰਨ ਤੋਂ ਬਾਅਦ ਇਹ ਫੁਰਨਾ ਨਹੀਂ ਆਇਆ। ਮੈਨੂੰ ਲੱਗਦਾ ਸੀ ਪਰ ਐਜ਼ ਐਨ ਆਰਟਿਸਟ ਰੱਬ ਨੇ ਮੈਨੂੰ ਜੋ ਕੰਮ ਦਿੱਤਾ, ਮਹਾਰਾਜ ਕਹਿੰਦੇ ਪ੍ਰਫੁੱਲਤ ਕਰ, ਤੇ ਮੈਂ ਹਮੇਸ਼ਾ ਜਦ ਕੰਮ ਕਰਨ ਜਾਂਦਾ, ਮਹਾਰਾਜ ਤੁਸੀਂ ਕਰਨਾ, ਤੁਸੀਂ ਬੁਲਾਉਣਾ, ਜੋ ਤੁਹਾਡੇ ਮਨ 'ਚ ਹੈ ਉਹ ਤੁਸੀਂ ਕਰਾਇਓ, ਮੈਨੂੰ ਕੱਖ ਨਹੀਂ ਆਉਂਦਾ। ਔਰ ਓਨੈਸਟਲੀ ਮੈਂ ਗੱਲ ਤੁਹਾਡੇ ਸਾਹਮਣੇ ਕਹਿੰਦਾ, ਮੈਂ ਹਰ ਵਾਰੀ ਇਹ ਗੱਲ ਕਹਿੰਦਾ, ਕਹੀ ਵੀ ਹੈ ਤੁਹਾਡੇ ਚਰਨਾਂ 'ਚ, ਬੇਨਤੀ ਵੀ ਕੀਤੀ ਹੈ, ਜੋ ਕੁਝ ਵੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਮੈਂ ਨਹੀਂ ਕਰ ਰਿਹਾ, ਸਿਰਫ ਤੇ ਸਿਰਫ ਗੁਰੂ ਘਰ ਕਰਾ ਰਿਹਾ, ਖੁਦਾ ਕਰਾ ਰਿਹਾ, ਸ਼ਹੀਦ ਸਿੰਘ ਕਰਾ ਰਿਹਾ, ਬਾਬਾ ਜੀ ਮੇਰੇ ਪਿਤਾ ਜੀ ਬਾਬਾ ਦੀਪ ਸਿੰਘ ਜੀ ਨਾਲ ਘੁੰਮ ਘੁੰਮ ਕੇ ਕਰਾ ਰਹੇ। ਮੈਨੂੰ ਲਫ਼ਜ਼ ਨਹੀਂ ਬੋਲਣਾ ਆਉਂਦਾ। ਅਸੀਂ ਇੱਕ ਸੀਨ ਕਰ ਰਹੇ ਸੀ, ਕਿਉਂਕਿ ਤੁਹਾਡਾ ਸਵਾਲ ਦਾ ਜਵਾਬ ਲੰਬਾ ਤਾਂ ਹੋ ਗਿਆ, ਸ਼ਾਇਦ ਤੁਹਾਨੂੰ ਇਹ ਗੱਲ ਪਤਾ ਲੱਗ ਜੇ। ਮੈਂ ਉਹ ਟਰਨ ਕਰਕੇ ਐਕਟਰ ਗੱਲ ਰਜਨੀ ਨਾਲ ਕਰਨੀ ਸੀ, ਡਾਇਲੋਗ ਬੋਲਣਾ ਸੀ, ਤੇ ਸਡਨਲੀ ਸਾਡਾ ਇੱਕ ਕਰੈਕਟਰ ਮਿਸਿੰਗ ਸੀਗਾ ਵਿੱਚ, ਪਰ ਮੈਨੂੰ ਹੋਲਡ ਨਹੀਂ ਸੀ ਕਰ ਪਾ ਰਿਹਾ ਆਪਣੇ ਆਪ ਨੂੰ ਕਿ ਮੈਂ ਉਹਨੂੰ ਰਿਐਕਟ ਕਿਵੇਂ ਕਰਾਂ। ਮੈਂ ਫਿਰ ਅਮਰ ਜੀ ਨੂੰ ਕਿਹਾ, ਮੈਂ ਕਿਹਾ ਜੀ ਮੈਂ ਕੋਸ਼ਿਸ਼ ਕਰਦਾ, ਕਿਉਂਕਿ ਉਹਨਾਂ ਨੂੰ ਕੰਮ ਹੋ ਗਿਆ ਸੀ ਭੈਣ ਉਹਨਾਂ ਨੂੰ, ਉਹ ਸੀਗੇ ਨਹੀਂ ਉੱਥੇ। ਹੁਣ ਉਹ ਦੁਨੀ ਚੰਦ ਦਾ ਜਿਹੜਾ ਕਰੈਕਟਰ ਹੈ, ਆਲ ਦਾ ਟਾਈਮ ਮੈਂ ਸ਼ਾਮ ਨੂੰ ਜਾ ਕੇ ਅਰਦਾਸ ਕਰਦਾ ਸੀ, ਮਹਾਰਾਜ ਕੋਈ ਗਲਤ ਗੱਲ ਤਾਂ ਨਹੀਂ ਮੂੰਹ ਚੋਂ ਨਿਕਲ ਗਈ। ਜਿੱਦਣ ਰੱਬ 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 ਉਹ ਸੀਨ ਦੇਖਿਆ ਸੀ, ਉਹ ਕੀਤਾ ਤੇ ਮੈਨੂੰ 3 ਦਿਨ ਬੁਖਾਰ ਚੜ੍ਹਿਆ ਰਿਹਾ। ਮੈਂ ਕਿਹਾ ਮਹਾਰਾਜ ਬੜੀ ਗਲਤੀ ਹੋਈ ਹੈ ਮੇਰੇ ਇਸ ਮੂੰਹ ਚੋਂ ਤੇਰੇ ਉਸ ਖੁਦਾ ਬਾਰੇ ਜਿਹਦੇ ਮੈਂ ਸਵਾਸ ਸਵਾਸ ਨਾਲ ਜਿਉਣਾ, ਇਹ ਮੇਰੇ ਤੋਂ ਕੀ ਕਰਾ ਲਿਆ। ਮੈਂ ਰੋਣ ਲੱਗ ਗਿਆ। ਮੇਰੇ ਕਦੇ ਘਰੇ ਆਏ ਤੁਹਾਨੂੰ ਦਿਖਾਊਂਗਾ ਉਹ ਘਰ ਕੈਸਾ ਹੈ। ਉਹ ਇੱਕ ਬਹੁਤ ਪਵਿੱਤਰ ਤੇ ਬੜਾ ਐਸਾ ਘਰ ਹੈ ਜਿਹਨੂੰ ਲੋਕ ਦੇਖਣ ਆਉਂਦੇ ਆ। ਉੱਥੇ ਮੈਂ ਰੋਣਾ ਫਿਰ ਬੈਠ ਕੇ, ਔਰ ਮੈਂ ਉੱਧਰ ਇੰਨਾ ਰੋਇਆ ਸੀ, ਇੰਨਾ ਰੋਇਆ ਸੀ ਕਿ ਮਹਾਰਾਜ, ਮੈਨੂੰ ਮਹਾਰਾਜ ਨੇ ਕਿਹਾ ਕੋਈ ਗੱਲ ਨਹੀਂ, ਇਹ ਤੇਰਾ ਕੰਮ ਹੈ ਤੇ ਕੰਮ ਬੇਟਾ ਜਿਹੜਾ ਆਪਾਂ ਕਰਨਾ ਉਹ ਬਾਖੂਬੀ ਹੋਣਾ ਚਾਹੀਦਾ ਹੈ। ਸੋ ਜਿਹੜਾ ਤੁਸੀਂ ਸਵਾਲ ਪੁੱਛਿਆ ਸੀ ਉਹ ਇਹ ਹੈ। ਲੇਕਿਨ ਐਜ਼ ਅ ਕਰੈਕਟਰ ਮੈਨੂੰ ਐਂ ਲੱਗਦਾ ਸੀ, ਮੈਂ ਅਮਰ ਨੂੰ ਹਮੇਸ਼ਾ ਕਹਿੰਦਾ ਸੀ, ਮੈਂ ਕਿਹਾ ਐਂ ਲੱਗਦਾ ਜਿਵੇਂ ਪ੍ਰਿਥੀ ਰਾਜ ਕਪੂਰ ਤੁਰਿਆ ਆ ਰਿਹਾ। ਮੇਰੀ ਰੀਝ ਸੀ ਮੈਂ ਉੱਦਾਂ ਚੱਲਣਾ ਹੈ, ਉੱਦਾਂ ਆਉਣਾ ਹੈ, ਸ਼ਾਇਦ ਉਹਦੇ ਤੋਂ ਵੀ ਬੈਟਰ ਕਰਨਾ ਹੈ। ਮਹਾਰਾਜ ਰੋਲ ਕਰਾਈ ਤਾਂ ਥੜਾ ਪੜ੍ਹਦੇ ਗਏ, ਇਹੋ ਜਿਹਾ ਕਰਾਈ ਕਿ ਲੋਕ ਕਹਿਣ ਕਿ ਨਾ ਇਹੋ ਜਿਹਾ ਕਰੈਕਟਰ ਕਦੇ ਕਿਸੇ ਨੇ ਕੀਤਾ ਨਾ ਤੇ ਨਾ ਕੋਈ ਕਰ ਸਕਦਾ। ਇਹ ਵਾਹਿਗੁਰੂ ਕਰਾਉਂਦਾ। ਰਜਨੀ ਜੀ ਨੇ ਕੀਤਾ, ਜਰਨੈਲ ਜੀ ਕਰ ਰਹੇ, ਸਾਰੇ ਕਰ ਰਹੇ ਜਿਹੜੇ ਤੁਸੀਂ ਸਭ। ਮੈਂ ਬਾਰ-ਬਾਰ ਇਹ ਗੱਲ ਕਹਿੰਦਾ, ਮੈਂ ਨਾ ਕਿਹਾ ਕਰੋ ਮੈਂ ਆਹ ਕੀਤਾ, ਮੈਂ ਆਹ ਕਰ ਰਹੀ ਹਾਂ, ਮੈਂ ਫਲਾਨਾ। ਇਹ ਜੋ ਕਰਾ ਰਿਹਾ ਖੁਦਾ ਕਰ ਰਿਹਾ, ਉਹਦਾ ਸ਼ੁਕਰਾਨਾ ਕਰਿਆ ਕਰੋ। ਤੇਰਾ ਲੱਖ ਲੱਖ ਸ਼ੁਕਰ, ਕੋਟਾਂ ਕੋਟ ਧੰਨਵਾਦ ਪਿਤਾ, ਤੂੰ ਸਾਨੂੰ ਇਹ ਕੰਮ ਕਰਾਇਆ ਤਾਂ ਆਪ ਕਰਾਇਆ। ਅੱਜ ਵੀ ਇਹ ਰਜਨੀ ਫਿਲਮ ਬਣੀ ਹੈ, ਇਹਦੀ ਅਰਦਾਸ ਇਹ ਹੈ ਮੇਰੇ ਵੱਲੋਂ, ਸਾਰਿਆਂ ਵੱਲੋਂ ਮਹਾਰਾਜ ਦੇ ਚਰਨਾਂ 'ਚ, ਇਹੋ ਜਿਹੇ ਭਾਗ ਲਾਈ ਕਿ ਪੰਜਾਬੀ ਸਿਨੇਮੇ ਦਾ ਇੱਕ ਇਤਿਹਾਸ ਬਣ ਕੇ ਰਹਿ ਜੇ, ਕਿਉਂਕਿ ਆਉਣ ਵਾਲੀਆਂ ਨਸਲਾਂ ਸਿੱਖਣਗੀਆਂ। ਔਰ ਮੈਂ ਇਕੱਲੀ ਫਿਲਮ ਨਹੀਂ ਬਣਾਈ, ਇਹ ਫਿਲਮ ਇੱਕ ਸਕੂਲ ਬਣਾਇਆ, ਇੱਕ ਕਾਲਜ ਬਣਾਇਆ, ਇੱਕ ਯੂਨੀਵਰਸਿਟੀ ਬਣਾਈ ਹੈ। ਜਿਵੇਂ ਮੁਗਲ ਆਜ਼ਮ ਬਣੀ ਸੀ ਕਿ ਯੂਨੀਵਰਸਿਟੀ ਤੋਂ ਲੋਕ ਪੜ੍ਹ ਕੇ ਜਾਇਆ ਕਰਨਗੇ ਰਜਨੀ ਫਿਲਮ ਨੂੰ ਦੇਖ ਕੇ। ਆਉਣ ਵਾਲੀਆਂ ਸਾਡੀਆਂ ਜਿਹੜੀਆਂ ਨਸਲਾਂ ਨੇ ਉਹ ਸ਼ੇਰਾਂ ਤੇ ਬੱਬਰ ਸ਼ੇਰਾਂ ਦੀਆਂ ਜੰਮਣਗੀਆਂ, ਤਾਂ ਜਾ ਕੇ ਪੰਜਾਬ ਦੀ ਧਰਤੀ ਤੇ ਸ਼ਾਂਤੀ ਆਉਣੀ ਹੈ। ਸੋ ਮੈਂ ਸਮਝਦਾ ਪਹਿਲਾ ਸਟੈਪ ਪੰਜਾਬ ਦੀ ਪੰਜਾਬੀਅਤ ਨੂੰ, ਪੰਜਾਬ ਵਾਲਿਆਂ ਨੂੰ ਪ੍ਰਫੁੱਲਤ ਕਰਨ ਵਾਸਤੇ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਇਹ ਪਹਿਲਾ ਕਦਮ ਹੈ। ਔਰ ਮਹਾਰਾਜ ਕਰੇ ਐਸੀ ਕਿਰਪਾ ਹੋਵੇ ਕਿ ਹਰ ਜਿਹੜਾ ਆਰਟਿਸਟ ਹੈ ਉਹਨੂੰ ਇਸ ਚੀਜ਼ ਨਾਲ ਨਵਾਜ਼ਿਆ ਜਾਵੇ ਕਿ ਪ੍ਰਮਾਤਮਾ ਹਮੇਸ਼ਾ ਜਿਉਂਦਾ ਰਹੇ, ਜਿਵੇਂ ਮੁਗਲ ਆਜ਼ਮ ਦੇ ਵਿੱਚ ਸਾਰੇ ਕਿਰਦਾਰ ਜਿਉਂਦੇ ਆ। ਤੁਹਾਡੇ ਸਵਾਲ ਦਾ ਜਵਾਬ ਲੰਬਾ ਹੋ ਗਿਆ, ਆਮ ਸੌਰੀ ਜੀ, thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।